ਆਹ ਬਾਈ ਜੀ, ਜਿਹੜਾ ਤੁਹਾਨੂੰ tractor ਦੇ ਕੇ ਜਾਵਾਂਗੇ ਨਾ, ਇਹ ਰੇਟ ਤੁਹਾਨੂੰ ਕਿਤੋਂ ਨਹੀਂ ਮਿਲਣਾ ਹੈਗਾ। ਠੀਕ ਆ ਜੀ।
ਲੱਖ ਤੋਂ 1.5 ਲੱਖ ਰੁਪਇਆ ਹੋਣਾ ਚਾਹੀਦਾ ਬਾਈ, ਜਿਹੜਾ ਮਰਜ਼ੀ ਆ ਜਾਓ।
ਠੀਕ ਆ ਜੀ।
ਜੇ ਕੋਈ ਪੁਰਾਣਾ ਵਿੱਚ tractor ਕਟਾਉਣਾ ਹੈ, ਉਹ ਵਾਜਬ ਰੇਟ ਤੇ ਉਹ ਵੀ ਕੱਟ ਕੇ ਆਪਾਂ tractor ਅੱਗੇ ਲਾ ਦਿਆਂਗੇ ਅਗਲੇ ਨੂੰ। ਬੱਬੂ, ਨਾਲ ਦੇ ਟਾਇਰ ਹੈ, ਮਾੜਾ ਜਿਹਾ ਦੇਖੀ। ਇਹ ਮੈਂ ਸੌ ਸਿਫਤ ਨਹੀਂ ਪਾਉਂਦਾ ਵੀ ਬਾਈ ਇਹ ਨਾਲ ਦੇ ਅਗਲੇ ਦੇ ਐਵੇਂ ਜਿਵੇਂ ਆਇਆ, ਅਗਲੇ ਨੇ ਸਾਨੂੰ ਕਹਿ ਕੇ ਦਿੱਤਾ ਵੀ ਨਾਲ ਦੇ ਟਾਇਰ ਹੈ।
ਠੀਕ ਹੈ। ਠੀਕ ਹੈ।
60,000 ਰੁਪਇਆ ਕੋਲੇ ਹੋਣਾ ਚਾਹੀਦਾ, tractor ਮੂਹਰੇ ਲਾਓ। ਜੇ ਮੈਂ ਇਹਨੂੰ 4 ਲੱਖ ਵੀ ਕਹਿ ਦੇਣਾ, ਜਿਹੜੇ 10 ਕੇ ਭਰਾ ਤੁਹਾਡੇ ਦੇਖ ਕੇ ਆ ਕੇ ਆਖਣਗੇ ਬਾਈ ਜੀ ਹੋਰ ਕੋਈ, ਉਹ ਤਾਂ ਕਹਿਣਾ ਹੀ ਕਹਿਣਾ, ਉਹਦਾ ਮੌਕਾ।
ਹੋਰ ਵੀ ਮਾਨ ਤਾਨ ਕਰ ਦੋ। ਠੀਕ ਹੈ ਜੀ।
ਬੱਬੂ, ਇਸ ਰੇਟ 'ਚ 60 HP ਦਾ tractor ਇਹਦੇ ਬਰਾਬਰ ਕੋਈ ਵੀ ਨਹੀਂ ਆਉਂਦਾ, 16 ਵਾਲੇ ਟਾਇਰਾਂ ਵਾਲਾ।
ਠੀਕ ਹੈ ਜੀ। ਠੀਕ ਹੈ। ਤੇ ਬਾਈ ਬਲਵਿੰਦਰ ਆਪਣੇ ਨਾਲ ਆ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਬੱਬੂ ਬਾਈ?
ਵਧੀਆ ਬਾਈ ਜੀ, ਤੁਸੀਂ ਸੁਣਾਓ ਬਾਈ ਜੀ।
ਬਾਈ ਜੀ, ਜੀ ਆਇਆਂ ਨੂੰ ਸਾਡੇ ਕੋਲੇ ਆਉਣ ਤੇ, ਤੇ ਤੁਹਾਡੇ ਦਰਸ਼ਕਾਂ ਨੂੰ ਸਾਰਿਆਂ ਨੂੰ ਜਿਹੜੇ ਜਿਹੜੇ ਆਪਣੀ ਵੀਡੀਓ ਦੇਖ ਰਹੇ ਆ, ਸਤਿ ਸ਼੍ਰੀ ਅਕਾਲ ਬਾਈ ਜੀ ਸਾਡੇ ਬੰਨਿਓ।
ਧੰਨਵਾਦ ਬਾਈ ਜੀ। ਠੀਕ ਹੈ ਜੀ। ਤੇ ਕਿੰਨੇ tractor ਨੇ ਬਾਈ ਜੀ ਅੱਜ ਆਪਣੇ ਕੋਲੇ?
tractor ਹੈਗੇ ਬਾਈ ਜੀ 12 13 tractor ਇੱਥੇ ਇੱਥੇ ਖੜੇ ਆ, ਬਾਕੀ ਘਰੇ ਖੜੇ ਜੀ।
ਠੀਕ ਆ ਬਾਈ। ਠੀਕ ਹੈ ਜੀ। ਕਾਪੀ ਕਾਗਜ਼ ਦੇ ਕਿਵੇਂ ਰਹਿਣਗੇ ਬਾਈ ਜੀ?
ਹਾਂਜੀ ਬਾਈ ਜੀ, ਕਾਪੀ ਕਾਗਜ਼ ਜਿੰਨਾ ਚਿਰ ਜਿਉਂਦੇ ਆ, ਜਿੰਨਾ ਚਿਰ ਸਾਹ ਚੱਲਦੇ ਆ, ਉਨੇ ਚਿਰ ਦੀ ਅਗਲੇ ਦੀ ਕਾਪੀ ਕਾਗਜ਼ ਦੀ ਆਪਣੇ ਰੁਪਈਏ ਰੁਪਈਏ ਦੀ ਜ਼ਿੰਮੇਵਾਰੀ ਆ।
ਠੀਕ ਆ ਬਾਈ।
tractor ਜਿਹੜੇ ਖੜੇ ਆਪਣੇ ਕੋਲੇ ਹੁਣ ਵਾਹਣ ਵਿਹਲੇ ਹੋ ਗਏ, ਜਿਹੜਾ ਮਰਜ਼ੀ ਆ ਕੇ ਬਾਹੋ, ਵਾਹ ਕੇ ਚੈੱਕ ਕਰਕੇ ਲੈ ਜਾਓ।
ਠੀਕ ਹੈ ਜੀ। ਮੇਨ ਲੋਕੇਸ਼ਨ ਕੀ ਪੈ ਜਾਂਦੀ ਬਾਈ ਜੀ?
ਹਾਂਜੀ, ਮੇਨ ਲੋਕੇਸ਼ਨ ਬਾਈ ਜੀ ਇਹ ਬਠਿੰਡਾ ਮਾਨਸਾ ਰੋਡ ਆ।
ਠੀਕ ਹੈ।
ਇੱਥੋਂ 3 ਕਿਲੋ 3 ਕਿੱਲਿਆਂ ਤੇ ਇੱਥੇ ਕੋਟਸ਼ਮੀਰ ਪਿੰਡ ਦਾ ਬੱਸ ਸਟੈਂਡ ਹੈ, ਪਿੰਡ ਹੈਗਾ ਕੋਟਸ਼ਮੀਰ, ਇੱਧਰ ਨੂੰ 9 ਕਿਲੋਮੀਟਰ ਤੇ ਬੱਸ ਸਟੈਂਡ ਆ।
ਠੀਕ ਆ ਬਾਈ।
4 ਲੇਨ ਹੈ ਇਹ ਤੇ ਇੱਧਰੋਂ ਤਲਵੰਡੀ ਸਾਬੋ ਮਾਨਸਾ ਰੋਡ।
ਠੀਕ ਆ ਬਾਈ ਜੀ।
ਠੀਕ ਹੈ ਜੀ।
ਤੇ ਕਰੀਏ ਗੱਲਬਾਤ ਬਾਈ ਜੀ। ਚਲੋ ਮਿੱਤਰੋ, ਗੱਲਬਾਤ ਪਹਿਲਾਂ ਕਰਦੇ ਹਾਂ ਨਿਊ ਹਾਲੈਂਡ।
ਜੀ ਬਾਈ ਜੀ।
ਕੰਡੀਸ਼ਨ ਚੈੱਕ ਕਰੋ ਬਾਈ tractor ਦੀ ਤੇ ਮਾਡਲ ਦੀ ਗੱਲਬਾਤ ਕਰੀਏ ਬਾਈ।
ਬੱਬੂ, 2014 ਮਾਡਲ tractor ਹੈ, ਪੰਜਾਬ ਨੰਬਰ ਹੈ, ਸੈਕੰਡ ਓਨਰ ਹੈ ਵੀਰੇ।
ਠੀਕ ਹੈ। ਇੱਕ ਤਾਂ ਇਹ ਖੜਾ ਬਾਈ ਜੀ, ਇਹ ਹੈਗਾ 14 ਮਾਡਲ।
ਹਾਂਜੀ,
ਉਧਰ ਨਿਗਾਹ ਮਰਵਾ ਦੇ ਸਿਕੰਦਰ, ਕੀ ਮਾਡਲ ਹੈ ਨਾ ਬਾਈ?
ਨਹੀਂ 13 ਮਾਡਲ। ਕਿਹੜਾ tractor?
ਠੀਕ ਆ। ਹਾਂ ਜੀ।
Tractor Indo farm 21 model ਹੈ ਜੀ।
ਠੀਕ ਆ ਬਾਈ ਜੀ। ਕੰਡੀਸ਼ਨ ਚੈੱਕ ਕਰ ਲਓ ਦੋਨਾਂ ਦੀ ਬਾਈ ਜੀ। ਕੋਕਾ ਪੀਸ tractor ਹੈਗਾ ਤੇ ਸੁਪਰ ਵਾਲਾ ਹੈਗਾ ਬਾਈ ਜੀ। ਇਹ ਸਪੀਕਰ ਵਗੈਰਾ ਲੱਗਿਆ ਹੋਇਆ ਹੈਗਾ, ਬਾਕੀ ਕਨੋਪੀ ਛਾਤਰੀ ਲੱਗੀ ਆ ਤੇ ਟਾਇਰ ਰਹਿਣਗੇ ਬਾਈ ਜੀ ਇਹਦੇ।
ਬੱਬੂ, ਨਾਲ ਦੇ ਟਾਇਰ ਹੈ, ਮਾੜਾ ਜਿਹਾ ਦੇਖੀ। ਇਹ ਮੈਂ ਸੌ ਸਿਫਤ ਨਹੀਂ ਪਾਉਂਦਾ ਵੀ ਬਾਈ ਇਹ ਨਾਲ ਦੇ ਅਗਲੇ ਦੇ ਐਵੇਂ ਜਿਵੇਂ ਆਇਆ, ਅਗਲੇ ਨੇ ਸਾਨੂੰ ਕਹਿ ਕੇ ਦਿੱਤਾ ਵੀ ਨਾਲ ਦੇ ਟਾਇਰ ਹੈ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਤੁਸੀਂ ਤਾਂ ਸਹੁੰ ਪਾ ਸਕਦੇ ਹੋ ਵੀ ਮੇਰੇ ਕੋਲੇ ਸਹੁੰ ਪਾ ਕੇ ਆਇਆ ਜੀ।
ਮਗਰਾੜਾ ਮਰੂੜਾਂ ਦੀ ਹਾਲਤ ਦੇਖ ਲਓ। ਨਹੀਂ, ਆਪਾਂ ਐ ਨਹੀਂ ਕਹਿੰਦੇ ਵੀ ਆਪਾਂ ਪਾਏ ਆ ਜਾਂ ਆਪਾਂ ਪਵਾਏ ਆ, ਅਗਲੇ ਆਪਾਂ ਇਹ ਸੌ ਸਿਫਤ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਪਹਿਲਾਂ ਤੋਂ ਮਤਲਬ ਆਏ ਹੋਏ ਆ ਕਿ।
ਹਾਂ
ਠੀਕ ਆ ਬਾਈ ਜੀ। ਰੰਗ ਪੇਂਟ ਦੀ ਗੱਲਬਾਤ ਕਰੀਏ ਬਾਈ ਜੀ।
ਬਾਈ ਜੀ, 5-7% ਤਾਂ ਅਸੀਂ ਵਪਾਰੀ ਕਿਤੇ ਰਿਹਾ ਨਹੀਂ ਜਾਂਦਾ, ਗੱਲ ਪੰਜਾਬੀ ਸਿੱਧੀ ਆ, ਮਾੜਾ ਮੋਟਾ।
ਠੀਕ ਹੈ ਜੀ। ਬਿਊਟੀ ਪਾਰਲਰ ਆ ਜੀ ਇਹ।
ਹਾਂ, ਤੇ ਐ ਨਹੀਂ ਹੈਗਾ ਵੀ 90% ਹੋ।
ਠੀਕ ਆ ਬਾਈ ਜੀ। ਲਿਪਿਆ ਹੋਇਆ ਬਾਈ।
ਹਾਂ,
ਠੀਕ ਆ ਬਾਈ ਜੀ। ਬਾਕੀ ਤੁਸੀਂ ਬਾਈ ਜੀ ਇੰਜਨ ਉਂਜਨ ਚੈੱਕ ਕਰ ਸਕਦੇ ਹੋ ਬਾਈ ਜੀ, ਸਾਫ ਹੈਗਾ ਫੁੱਲ। ਠੀਕ ਆ ਬਾਈ।
ਪੂਰਾ ਵਧੀਆ, ਸਾਰਾ ਬਾਡੀ ਲਾਈਨ ਦਾ ਪੂਰਾ ਵਧੀਆ ਓਰੀਜਨਲ ਪੇਂਟ ਹੈ, ਫੁੱਲ ਗਰੰਟੀ ਹੈ।
ਠੀਕ ਆ ਬਾਈ। ਸੁੱਕਾ ਪਿਆ tractor ਵੀ ਹੈ ਨਾ ਬਾਈ।
ਹਾਂਜੀ, ਗਰੰਟੀ।
ਠੀਕ ਆ ਬਾਈ ਜੀ। ਤੇ ਡਿਮਾਂਡ ਰੂ ਬਾਈ ਜੀ ਦੀ?
ਡਿਮਾਂਡ ਇਹਦੀ ਬਾਈ ਜੀ 4,95,000 ਰੁਪਏ।
ਠੀਕ ਆ ਜੀ।
ਹਾਂਜੀ,
ਮਾਨਤਾਨ ਬਾਈ ਜੀ, ਮਾਨਤਾਨ ਨਹੀਂ ਜੱਸ ਨੂੰ ਕਰਦੇ।
4,65,000 ਦਾ ਦੇ ਦਿਆਂਗੇ, ਹੋਰ ਮੌਕੇ ਤੇ ਮਾਨਤਾਨ ਕਰਦੇ ਆਂ ਬੱਬੂ। ਹੋਰ ਦੱਸੋ, ਜੇ ਮੈਂ ਇਹਨੂੰ 4 ਲੱਖ ਵੀ ਕਹਿ ਦੇਣਾ, ਜਿਹੜੇ 10 ਕੇ ਭਰਾ ਤੁਹਾਡੇ ਦੇਖ ਕੇ ਆ ਕੇ ਆਖਣਗੇ ਬਾਈ ਜੀ ਹੋਰ ਕੋਈ, ਉਹ ਤਾਂ ਕਹਿਣਾ ਹੀ ਕਹਿਣਾ, ਉਹ ਤਾਂ ਮੌਕੇ ਤੇ ਸੌਦਾ ਹੁੰਦਾ ਨਾ।
ਠੀਕ ਆ ਬਾਈ। ਹੋਰ ਵੀ ਮਾਨਤਾਨ ਕਰ ਦੋ। ਜਾ ਕਹਿਣਾ ਵੀ ਪ੍ਰੋਬਲਮ ਹੋਊਗੀ ਹੈ ਨਾ ਬਾਈ।
ਹਾਂ ਚਲੋ, ਅਗਲੇ ਦਾ ਤਾਂ ਆਪਣਾ ਆਪਣਾ ਸੁਭਾਅ ਨਾ।
ਠੀਕ ਆ ਬਾਈ ਜੀ। ਚਲੋ ਮਤਲਬ ਅੱਗੇ ਹੈਗਾ ਇੰਡੋ ਫਾਰਮ, ਮਾਡਲ ਤੁਹਾਨੂੰ ਦੱਸਤਾ ਬਾਈ ਜੀ 21 ਹੈਗਾ ਤੇ ਸੰਗਰੂਰ ਦਾ ਨੰਬਰ ਆ ਬਾਈ ਜੀ PB 13।
First party ਦਾ tractor ਹੈ ਵੀ ਇਹ ਚੱਲਿਆ ਹੋਇਆ 900 ਘੰਟਾ ਜੀ।
ਫਸਟ ਪਾਰਟੀ ਦਾ। ਘੰਟੇ ਚੱਲਿਆ ਬਾਈ ਜੀ ਇਹ? ਠੀਕ ਆ ਬਾਈ ਜੀ। ਡਬਲ ਕਲੱਚ ਆ, ਟੌਪ ਮਾਡਲ ਆ ਕਲੀ ਨਾ ਬਾਈ ਜੀ?
ਟੌਪ, ਹਾਂ, 2 ਸਪੀਡ ਹੈ ਜੀ, 2 ਸਪੀਡ tractor ਉਹ ਟੌਪ ਮਾਡਲ।
2 ਸਪੀਡ ਹੈਗਾ। ਠੀਕ ਆ ਬਾਈ ਜੀ। ਬਾਕੀ
ਸੀਟ ਤੇ ਕਾਗਜ਼ ਕੂਗਜ਼ ਦਿਖਾ ਦੇ ਸਿਕੰਦਰ ਬਾਈ, ਉਵੇਂ ਜਿਵੇਂ ਪਿਆ tractor ਤੇ ਨਾ ਕੱਪੜਾ ਨਹੀਂ ਵੱਜਿਆ, ਇੱਥੇ ਰੇਤਾ ਪੈ ਜਾਂਦਾ ਸੜਕ ਤੇ ਥੋੜਾ ਜਿਹਾ, ਤਾਂ ਕਰਕੇ ਆ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ।
ਨਵਾਂ ਕੋਰਾ tractor ਹੈ, 16 ਦੇ ਟਾਇਰਾਂ 'ਚ, 60 HP ਹੈ ਬੱਬੂ।
16 ਦੇ ਟਾਇਰਾਂ 'ਚ ਹੈਗਾ। ਠੀਕ ਆ ਬਾਈ। ਆ ਚੈੱਕ ਕਰਵਾ ਦੇ ਸਿਕੰਦਰਾ।
ਹੁੱਕਾ ਹੈ ਜੇ, ਮੈਂ ਕਹਿੰਦਾ ਯੂਜ਼ ਹੀ ਨਹੀਂ ਕਰੀ ਜਾਣਾ ਬਾਈ।
ਐਂ ਤਾਂ ਬਾਈ ਜੀ ਮਾੜਾ ਮੋਟਾ ਤਾਂ ਹੁਣ ਚੱਲਦਾ ਹੀ ਆ, ਤੁਹਾਨੂੰ ਪਤਾ।
ਠੀਕ ਆ ਬਾਈ, ਫੁੱਲ ਸੋਹਣਾ ਗਾ ਬਾਈ tractor ਵੀ। ਬਾਕੀ ਦੇਖ ਸਕਦੇ ਬਾਈ ਜੀ ਪੀਟੀਓ ਸਾਫਟ ਵਗੈਰਾ ਵੀ ਤੇ।
ਹਾਂ, ਉਹ ਪੀਟੀਓ ਵਾਲਾ ਕੈਪ ਕੂਪ ਤਾਂ ਹਜੇ ਉਤਰੇ ਨਹੀਂ ਨਾ।
ਠੀਕ ਆ ਬਾਈ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ।
ਹਾਂਜੀ।
ਤੇ ਡਿਮਾਂਡ ਰਹੂ ਬਾਈ ਜੀ ਇਹਦੀ?
ਇਹਦੀ ਡਿਮਾਂਡ 4,95,000।
ਠੀਕ ਆ ਜੀ।
ਬੱਬੂ, ਇਸ ਰੇਟ 'ਚ 60 HP ਦਾ tractor ਇਹਦੇ ਬਰਾਬਰ ਕੋਈ ਵੀ ਨਹੀਂ ਆਉਂਦਾ, 16 ਵਾਲੇ ਟਾਇਰਾਂ ਵਾਲਾ।
ਠੀਕ ਆ ਜੀ, ਠੀਕ ਹੈ। ਬਾਕੀ ਮਾਰਕੀਟ ਦਾ ਕਹਿ ਲੈਂਦੇ ਨੇ ਲੋਕ ਹਨਾ, ਪਰ ਜੇ ਕੰਮ ਲੈਣਾ ਹੋਵੇ ਕੰਮ ਨੂੰ ਝੋਟਾ।
ਹਾਂ, ਇਹ ਤੇ 3.25 ਲੱਖ ਲੋਨ ਹੋ ਜੂ, ਇਹ ਤੇ 3.5 ਲੱਖ ਲੋਨ ਕਰਾ ਦਾਂਗੇ, 3.70 ਵੀ ਕਰਾ ਦਾਂਗੇ।
ਠੀਕ ਹੈ ਜੀ।
ਹੋਰ ਦੱਸੋ।
ਕਿੰਨੇ ਕੁ ਰੁਪਏ ਲਿਆਉਣ?
ਲੱਖ ਕੁ ਰੁਪਿਆ।
ਲੱਖ ਕੁ ਰੁਪਏ। ਲੈ ਮਿੱਤਰੋ, ਲੱਖ ਕੁ ਰੁਪਏ ਲਿਆਓ, ਟੌਪ ਮਾਡਲ ਨਵਾਂ tractor ਲੈ 60 HP ਦਾ, ਫੁੱਲ ਫੀਚਰ ਵਾਲਾ।
60 HP ਦਾ। ਹਾਂ, 4,65,000 ਦਾ tractor ਦੇ ਦਾਂਗੇ ਬੱਬੂ ਆਪਾਂ।
ਠੀਕ ਆ ਬਾਈ, ਜੇ ਤੁਸੀਂ ਇਸ ਰੇਟ 'ਤੇ ਬਾਈ ਜੀ ਹੋਰ tractor ਖਰੀਦੋਗੇ ਨਾ, ਤਕਰੀਬਨ ਤੁਹਾਡਾ ਘੱਟੋ ਘੱਟ 2 ਤੋਂ 2.5 ਲੱਖ ਰੁਪਏ ਦਾ ਸਿੱਧਾ ਸਿੱਧਾ ਫਾਇਦਾ ਹੈਗੀ ਹੈਗਾ।
ਉਹ ਤਾਂ ਹੈ ਬਈ, ਇਹ ਤਾਂ ਹੈ।
ਤੇ ਅੱਗੇ ਹੈਗਾ ਬਾਈ ਜੀ 963, ਕੰਡੀਸ਼ਨ ਚੈੱਕ ਕਰ ਲਓ ਵੀ tractor ਦੀ, 5 ਸਟਾਰ ਚ ਆ, 3 ਸਪੀਡ ਚ ਆ, ਸਾਈਡ ਗੇਅਰ ਹੈਗਾ, 16 ਦੇ ਟਾਇਰ ਹੈਗੇ ਤੇ ਮਾਡਲ ਰਹੂਗਾ ਬਾਈ ਜੀ ਇਹ?
2020 ਮਾਡਲ ਹੈ ਬੱਬੂ, ਫਸਟ ਪਾਰਟੀ ਦਾ, 80 ਪੈਸੇ tractor ਦੇ ਟਾਇਰ ਪਏ ਆ, 1600 ਘੰਟਾ ਚੱਲਿਆ ਹੋਇਆ tractor ਹੈ, 1500।
ਠੀਕ ਆ ਬਾਈ ਜੀ। ਲੈ ਮਿੱਤਰੋ, 1600 ਘੰਟਾ ਚੱਲਿਆ ਹੋਇਆਗਾ। ਬਾਕੀ ਫਰੰਟ ਤੇ ਨਿਗਾਹ ਮਰਵਾ ਦੇ ਸਿਕੰਦਰਾ, ਘੋੜਾ ਬੰਪਰ ਲੱਗਿਆ ਧੱਕੇ ਵਾਲਾ ਨਾ ਬਾਈ ਜੀ।
ਹਾਂ ਹਾਂ,
ਠੀਕ ਆ ਬਾਈ ਜੀ, ਨੰਬਰ ਉਹ ਬਾਈ ਜੀ?
ਨੰਬਰ ਪੰਜਾਬ, First party.
ਠੀਕ ਆ ਬਾਈ ਜੀ। Engine gear?
Engine gear ਦਾ ਬਾਈ ਜੀ ਨਵਾਂ ਦਾ tractor ਹੈ, 15-1600 ਘੰਟੇ ਚ ਬੱਬੂ ਇਹਨੂੰ ਤੈਨੂੰ ਪਤਾ ਕੀ ਬਾਡੀ ਲਾਈਨ ਦਾ tractor ਦੇਖਦਾ ਮੈਂ, ਮੂੰਹ ਵੇਖ ਲੈ tractor ਦਾ।
ਲੈ ਮਿੱਤਰੋ, ਆ ਨਿਗਾਹ ਮਾਰ ਲਓ, ਚਮਕ ਮਾਰਦੀ ਆ ਬਾਈ ਪੂਰੇ। ਹਜੇ ਹਜੇ ਹਨੇਰਾ ਵੀ ਹੋ ਗਿਆ ਨਾ ਲੈਣਾ ਫਿਰ।
ਹਾਂ, ਨੇਰਾ ਵੀ ਹੋ ਗਿਆ ਨਾ, ਕੱਪੜਾ ਕੁੱਪੜਾ ਨਹੀਂ ਹਜੇ ਤਾਂ ਵੱਜਿਆ ਜੀ।
ਠੀਕ ਆ ਬਾਈ, ਕੱਪੜਾ ਕੁਪੜੇ ਵਿੱਚ। ਤੇ ਡਿਮਾਂਡ ਰਹੂ ਬਾਈ ਜੀ ਇਹਦੀ?
ਹਾਂਜੀ, ਇਹਦੀ ਡਿਮਾਂਡ ਤਾਂ ਬੱਬੂ 7 ਲੱਖ ਤੇ 10,000 ਰੁਪਇਆ, 6,85,000 ਦਾ tractor ਦੇ ਦਾਂਗੇ ਆਪਾਂ।
ਠੀਕ ਹੈ ਜੀ। ਮਾਨ ਲੋਨ ਵਗੈਰਾ ਜੀ?
5 ਲੱਖ ਪਲੱਸ 5.25 ਲੱਖ ਲੋਨ ਹੋ ਜਾਊਗਾ ਬੱਬੂ। ਲੱਖ ਤੋਂ 1.5 ਲੱਖ ਰੁਪਇਆ ਹੋਣਾ ਚਾਹੀਦਾ ਬਾਈ, ਜਿਹੜਾ ਮਰਜ਼ੀ ਆ ਜਾਓ।
ਠੀਕ ਆ ਜੀ, ਠੀਕ ਹੈ ਜੀ।
ਜੇ ਕੋਈ ਪੁਰਾਣਾ ਵਿੱਚ tractor ਕਟਾਉਣਾ ਹੈ, ਉਹ ਵਾਜਬ ਰੇਟ ਤੇ ਉਹ ਵੀ ਕੱਟ ਕੇ ਆਪਾਂ tractor ਅੱਗੇ ਲਾ ਦਿਆਂਗੇ ਅਗਲੇ।
ਠੀਕ ਆ। ਲੈ ਮਿੱਤਰੋ, ਚੱਕੋ ਹੁਣ ਤੁਹਾਡੇ ਵਾਸਤੇ ਅੱਜ ਤੋਹਫੇ ਨੇਗੇ। ਤੇ ਅੱਗੇ ਹੈਗਾ ਬਾਈ ਜੀ 5210 4 ਸਪੀਡ, 4 ਸਪੀਡ ਚ ਆ ਗਿਆ ਬਾਈ।
5210 ਗੇਅਰ ਪ੍ਰੋ tractor ਹੈ ਬਾਈ ਜੀ, 4 ਸਪੀਡਾਂ ਵਾਲਾ।
ਠੀਕ ਆ ਬਾਈ ਜੀ।
ਹਾਂਜੀ,
ਤੇ ਟਾਇਰ ਰਹਿਣਗੇ ਬਾਈ ਜੀ ਇਹਦੇ?
ਟਾਇਰ ਹੈਗੇ ਬਾਈ ਜੀ 85 ਪੈਸੇ।
ਠੀਕ ਹੈ ਜੀ,
ਬੱਬੂ, ਇਹ tractor ਆਪਣੇ ਰਿਸ਼ਤੇਦਾਰਾਂ ਦਾ, ਗੱਲ ਸਿੱਧੀ ਹੈ ਪੰਜਾਬੀ 'ਚ, ਪਹਿਲੇ ਮਾਲਕ ਦਾ tractor ਹੈ।
ਠੀਕ ਹੈ, ਠੀਕ ਹੈ। ਲੈ ਠੀਕ ਹੈ ਜੀ,
ਠੀਕ ਹੈ, tractor ਤੇ ਕੋਈ ਲੋਨ ਨਹੀਂ ਸ਼ੋਨ ਨਹੀਂ, ਸਿੱਧਾ ਆ ਕੇ ਲਿਜਾਓ ਤੇ ਲੈ ਜਾਓ।
ਠੀਕ ਹੈ ਜੀ।
ਲੱਖ ਰੁਪਇਆ ਦੇ ਕੇ 6 ਲੱਖ ਦਾ ਲੋਨ ਕਰਾ ਦੂੰ।
ਲੈ ਮਿੱਤਰੋ, ਆਹ tractor ਤੁਹਾਨੂੰ ਬਾਈ ਜੀ ਟੌਪ ਮਾਡਲ, ਬਾਈ ਕਹਿੰਦਾ ਲੱਖ ਰੁਪਏ ਲਿਆਓ, tractor ਲੈ ਜਾਓ। ਬਾਕੀ ਬਾਈ ਸੋਹਣੇ ਸਿਵਲ ਦੇ ਡਿਪੈਂਡ ਹੈਗਾ ਨਾ ਬਾਈ।
ਜੀ ਜੀ ਹਾਂ, ਮਾਨਸਾ ਨੰਬਰ ਆ, ਫਸਟ ਪਾਰਟੀ ਹੈ।
ਠੀਕ ਹੈ ਬਾਈ, ਮਾਨਸਾ ਦਾ ਨੰਬਰ ਹੈਗਾ।
ਇਹ ਡਿਮਾਂਡ ਬਾਈ ਜੀ 7 ਲੱਖ ਰੁਪਇਆ ਜੀ।
ਠੀਕ ਹੈ ਜੀ।
ਹਾਂਜੀ,
ਮੌਕੇ ਤੇ ਬਾਈ?
ਡਿਮਾਂਡ ਤਾਂ 7,10,000 ਹੀ ਕਰਦੇ ਹਾਂ ਆਪਾਂ, ਮੌਕੇ ਤੇ 6,85,000 ਦਾ tractor ਦੇ ਦਾਂਗੇ, ਬਾਕੀ ਮੌਕੇ ਤੇ ਮਾਨਤਾਨ ਹੋ ਜਾਂਦਾ।
ਠੀਕ ਆ ਬਾਈ ਜੀ। ਬਾਕੀ ਕੰਡੀਸ਼ਨ ਤੁਹਾਨੂੰ ਚੈੱਕ ਕਰਵਾਤੀ ਬਾਈ ਜੀ। ਤੇ ਅਗਲਾ ਆ ਗਿਆ ਬਾਈ ਜੀ ਨਿਊ ਹਾਲੈਂਡ 3630 TXT model, plus ਵਾਲਾ ਮਾਡਲ ਆ ਬਾਈ ਜੀ।
ਹਾਂਜੀ, ਪਲੱਸ ਵਾਲਾ। ਇਹਦੇ ਦੇਖ tractor ਦੇਖ, ਜਮਾ ਫਸਟ ਪਾਰਟੀ ਦਾ, ਇਹਦੇ ਸਿਰਫ 5% ਮਾੜੀ ਮੋਟੀ ਟੱਚਿੰਗ ਹੋਈ ਹੈ, tractor 90% ਇਹ ਰੀਜਨਲ ਹੈ।
ਠੀਕ ਹੈ ਜੀ, ਠੀਕ ਆ ਬਾਈ ਜੀ,
ਆ ਨਵੇਂ ਉੱਚੇ ਮਾਡਲ ਵਾਲਾ ਸੈਲਫ ਲੱਗਿਆ ਹੋਇਆ, ਸਪੈਸ਼ਲ ਐਡੀਸ਼ਨ ਵਾਲਾ।
ਠੀਕ ਆ ਬਾਈ, ਠੀਕ ਹੈ ਜੀ,
ਸ਼ਕਤੀ ਲਾਈਫ ਦੇ ਟਾਇਰ 24 24 ਮਾਡਲ ਦੇ ਚਾਰੇ 72,000 ਦੇ ਚੌਂਕੜਾ ਜਮਾ ਨਵੇਂ ਆ।
ਠੀਕ ਆ ਬਾਈ ਜੀ।
ਠੀਕ ਹੈ, ਸਮਾਨ ਜਿਹੜਾ ਨਾਲ ਲੱਗਿਆ ਉਹ ਤੁਹਾਨੂੰ ਦਿਖੀ ਜਾਂਦਾ ਹੈਗਾ, ਫੁੱਲ ਸਮਾਨ ਲੱਗਿਆ।
ਠੀਕ ਆ, ਕਹੀਏ ਫੁੱਲ ਸਮਾਨ ਲੱਗਿਆ ਹੋਣਾ ਬਾਈ ਜੀ।
ਹਾਂਜੀ, 55 HP tractor, ਫਸਟ ਪਾਰਟੀ ਦਾ tractor ਹੈ ਜੀ।
ਠੀਕ ਹੈ, ਸੰਗਰੂਰ ਦਾ number ਹੈਗਾ।
ਬਾਡੀ ਲਾਈਨ ਦਾ tractor ਦੇਖੋ ਜੀ ਕਿੱਡਾ ਸੋਹਣਾ ਨਵਾਂ ਪਿਆ, ਫੁੱਲ ਟੌਪ ਮਾਡਲ tractor ਹੈ, 3 ਸਪੀਡ ਪਾਵਰ ਸਟੀਅਰਿੰਗ ਸਾਰਾ ਕੁਝ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ। ਫੁੱਲ ਟੌਪ ਮਾਡਲ tractor. ਬਾਕੀ ਤੁਹਾਨੂੰ
ਇਹ ਯੂਜੀ ਗੇਅਰ ਚ ਹੈ।
ਇਹ ਜੂਜੀ ਗੇਅਰ ਚ ਹੈਗਾ।
ਹਾਂਜੀ ਹਾਂਜੀ, ਇਹ ਯੂਜੀ ਗੇਅਰ ਹੈ।
ਠੀਕ ਆ ਬਾਈ ਜੀ, ਠੀਕ ਆ। ਲਓ ਮਿੱਤਰੋ, ਇਹ ਜੂਜੀ ਗੇਅਰ ਚ ਹੈਗਾ।
ਤੇ ਡਿਮਾਂਡ ਰੂ ਬਾਈ ਜੀ ਇਹਦੀ?
ਡਿਮਾਂਡ ਤਾਂ 5 ਲੱਖ ਤੇ 10,000 ਰੁਪਏ ਜੀ।
ਠੀਕ ਹੈ ਜੀ। ਅੱਜ 10 10 ਹੀ ਕਰੀ ਜਾਂਦਾ ਬਾਈ।
4 ਲੱਖ 85, ਫਿਰ ਤੈਨੂੰ ਪਤਾ 4,85,000 ਦਾ ਰੇਟ ਦੇ ਦਾਂਗੇ।
ਠੀਕ ਹੈ ਜੀ, ਕਰਦੇ ਹੋਰ ਮਾਨਤਾਨ।
ਠੀਕ ਹੈ ਜੀ, ਉਹ 10-10 ਕਰਕੇ ਮਾਨ ਕਰ ਦਾਂਗੇ ਬੱਬੂ, ਗੱਲ ਕਿਹੜੀ ਕਰਦਾ ਭਰਾ ਯਾਰ।
ਠੀਕ ਆ ਬਾਈ ਜੀ। ਅੱਗੇ ਅੱਗੇ ਫਾਰਮ ਟਰੈਕ 60 ਦਾ ਸੁਪਰ ਮੈਕਸ ਮਾਡਲ ਆ ਗਿਆ ਬਾਈ ਜੀ, ਪਾਵਰ ਸਟੀਅਰਿੰਗ ਆ ਗਿਆ, ਟੌਪ ਵਾਲਾ ਮਾਡਲ ਆ, 12 ਮਾਡਲ ਆ ਬਾਈ। ਤੇ ਚੌਕੜਾ ਟਾਇਰ ਕਹ ਲਈਏ ਬਾਈ ਜੀ?
ਚੌਕੜ 80 ਪੈਸੇ ਟਾਇਰ ਆ ਬਾਈ ਜੀ।
ਠੀਕ ਆ ਬਾਈ ਜੀ, 80 ਪੈਸੇ ਟਾਇਰ ਪੈਣਗੇ।
ਹਾਂ, ਇੰਜਨ ਪੱਖੋਂ ਵੀ ਬਾਈ ਜੀ ਬਾਹ ਕੇ ਚੈੱਕ ਕਰਕੇ ਲੈ ਜੇ ਅਗਲੇ ਨਾ।
ਇੰਜਨ ਪੱਖੋਂ ਬਾਈ?
ਇਹਨਾਂ ਨਾ ਜਿਹੜੇ ਤਿੰਨ ਰਿੰਗਾਂ ਵਾਲੇ ਆ ਗਏ tractor ਦੀ ਹਵਾ ਹਵਾੜ ਜੀ ਹੁੰਦੀ ਹੈਗੀ, ਬਲੋ ਟਾਈਪ ਜੀ, ਭਾਫ ਜੀ, ਇਹਦੇ ਚ ਉਹ ਵੀ ਹੈ ਨਹੀਂ tractor 'ਚ।
ਠੀਕ ਹੈ ਜੀ।
ਇਹਦਾ ਕੱਪੜਾ ਕੁੱਪੜਾ ਮਾਰਨ ਵਾਲਾ ਵੀਰੇ ਇੱਥੇ ਨਾ ਸੜਕ ਤੇ ਖੜਾ ਕਰਕੇ ਰੇਤਾ ਪੈ ਜਾਂਦਾ tractor ਤੇ।
ਠੀਕ ਹੈ। ਠੀਕ ਆ ਬਾਈ।
80 ਪੈਸੇ tractor ਦੀ ਕੰਡੀਸ਼ਨ ਪਈ ਆ, ਥੱਲੇ ਬਾਡੀ ਲਾਈਨ ਦਾ ਚੈੱਕ ਕਰੋ।
ਠੀਕ ਆ ਜੀ।
ਇੱਕ ਥੋੜਾ ਹਨੇਰਾ ਹੋ ਗਿਆ, ਸਾਫ਼ ਜੀ ਨਹੀਂ ਦਿਖਦਾ।
ਤੇ ਡਿਮਾਂਡ ਰੂ ਬਾਈ ਜੀ ਇਹਦੀ?
ਡਿਮਾਂਡ ਇਹਦੀ ਬਾਈ ਜੀ 3,85,000, 4 ਲੱਖ ਤੋਂ ਥੱਲੇ ਵਾਲੀ ਹੈ।
ਠੀਕ ਆ ਜੀ।
ਛੋਟੇ ਭਰਾ ਕੋਲੇ, ਤੁਹਾਡੇ ਕੋਲ tractor, ਆਪਣੇ ਕੋਲ ਕਿਹੜਾ ਬਾਹਲੇ ਵੱਡੇ ਆ।
ਠੀਕ ਆ। ਲੈ ਮਤਲਬ 3 ਲੱਖ ਤੋਂ ਥੱਲੇ ਵਾਲੇ।
3.25 ਲੱਖ ਦਾ tractor ਤੇ ਲੋਨ ਕਰਾ ਦਾਂ ਬੱਬੂ,
ਸਵਾ ਇਹ ਕਿੰਨੇ ਚ ਲਿਆ ਕੇ ਜੀ?
60,000 ਰੁਪਏ ਕੋਲੇ ਹੋਣਾ ਚਾਹੀਦਾ, tractor ਮੂਹਰੇ ਲਾਓ, ਸਿਬਲ ਸਕੋਰ ਸਹੀ ਹੋਵੇ।
ਠੀਕ ਹੈ ਮਿੱਤਰੋ, 60,000 ਰੁਪਏ ਲਿਆਓ, ਆਹ tractor ਲੈ ਜਾਓ। ਤੇ ਠੀਕ ਆ ਬਾਈ ਜੀ।
ਸੁਪਰ ਮੈਕਸ ਹੈ, ਟੌਪ ਮਾਡਲ ਇਹ। ਹਾਂਜੀ,
ਤੇ ਅਗਲਾ ਦਿਖਾਉਣਾ ਤੁਹਾਨੂੰ ਬਾਈ ਜੀ ਫਾਰਮ 60, ਇਹ ਕਿੰਨੇ ਮਾਡਲ ਆ ਗਿਆ ਬਾਈ ਜੀ?
ਇਹ 2004 ਮਾਡਲ ਹੈ ਵੀਰੇ, ਫਸਟ ਓਨਰ tractor ਆ, ਪੰਜਾਬ ਨੰਬਰ ਹੈ।
ਠੀਕ ਆ ਜੀ। ਠੀਕ ਆ। ਲਓ ਮਤਲਬ ਪੰਜਾਬ ਨੰਬਰ ਹੈਗਾ ਤੇ ਟਾਇਰ ਰਹਿਣਗੇ ਬਾਈ ਜੀ ਇਹਦੇ?
BKT company ਦੇ ਜਮਾਂ ਨਵੇਂ ਟਾਇਰ ਆ ਬਾਈ ਜੀ, ਪਿਛਲੇ 90 ਪੈਸੇ ਲਾ ਲਓ, ਅਗਲੇ 80 ਪੈਸੇ MRF ਦੇ ਆ।
ਠੀਕ ਹੈ।
ਡਬਲ ਕਲੱਚ ਹੈ, ਰਿਵਰਸ PTO ਹੈ, ਤੇਲ ਬ੍ਰੇਕ ਵਾਲਾ tractor ਹੈ।
ਠੀਕ ਆ। ਠੀਕ ਆ। ਰੰਗ ਪੇਂਟ ਬਾਈ ਜੀ?
ਆਹ ਦੇਖ ਰਿਵਰਸ PTO ਵਾਲਾ ਸਟਿੱਕਰ।
ਇਹ ਉਹ ਆ ਗਿਆ ਨਾ ਬਾਈ ਸਕੇਅਰ ਕਲੀਨਰ ਵਾਲਾ।
ਰੰਗ ਪੇਂਟ ਦਾ ਬਾਈ ਜੀ ਕੀ ਕਹਿਣਾ, 5-7% ਹੋਇਆ ਹੋਵੇ, 10% ਮੰਨ ਕੇ ਆਇਓ ਜੀ। ਬਾਕੀ ਓਰੀਜਨਲ ਪੇਂਟ ਦਾ tractor ਆ, ਪੰਜਾਬ ਨੰਬਰ ਆ, ਫਸਟ ਪਾਰਟੀ ਦਾ, 2004 ਮਾਡਲ ਹੈ ਬਾਈ ਜੀ।
ਠੀਕ ਆ ਬਾਈ ਜੀ।
2,65,000 ਬੱਬੂ ਇਹਦੀ ਡਿਮਾਂਡ ਹੈ, 2,45,000 ਦਾ ਹੋਰ ਵੀ ਮੌਕੇ ਤੇ ਮਾਨਤਾਨ ਕਰਾਂਗੇ।
ਤੇ ਚਲੋ
ਹੋਰ ਦੱਸ
ਲੈ ਮਿੱਤਰੋ, 2,45,000 ਦਾ, 14 ਦੇ ਟਾਇਰ ਨੇ। ਬਾਕੀ ਤੁਹਾਨੂੰ ਕੰਡੀਸ਼ਨ ਚੈੱਕ ਕਰਵਾਤੀ ਬਈ, ਮਗਰਾਟ ਮਗਰੂਟ ਆ ਫੁੱਲ ਸਾਫ ਪਏ ਨੇ, ਨਾਲ ਦੀ ਨੇੜਾ ਬਾਈ ਜੀ।
ਜੀ। ਇਹਨੂੰ ਯਾਦ ਕਰ ਲਿਆ ਕਰੋ।
ਠੀਕ ਹੈ ਜੀ। Ghuman tractor sale purchase. ਤੇ ਅੱਗੇ ਹੈਗਾ ਬਾਈ ਜੀ ਅਰਜਨ 605।
ਹਾਂਜੀ, ਅਰਜਨ 2012 ਮਾਡਲ tractor ਹੈ ਬੱਬੂ,
ਆਹ ਬਾਈ ਜੀ ਜਿਹੜਾ ਤੁਹਾਨੂੰ tractor ਦੇ ਕੇ ਜਾਵਾਂਗੇ ਨਾ, ਇਹ ਰੇਟ ਤੁਹਾਨੂੰ ਕਿਤੋਂ ਨਹੀਂ ਮਿਲਣਾ ਹੈਗਾ। ਸਹੀ ਗੱਲ।
12 ਮਾਡਲ, ਹਾਂ 12 ਮਾਡਲ, ਪਾਵਰ ਸਟੀਅਰਿੰਗ ਵਾਲਾ, 80 ਪੈਸੇ tractor ਦੇ ਟਾਇਰ ਹੈ, ਪੰਜਾਬ ਨੰਬਰ ਹੈ, ਹੋ ਸਕਦਾ ਸੈਕੰਡ ਓਨਰ ਹੋਵੇ, ਫਸਟ ਜਾਂ ਸੈਕੰਡ ਹੋਊਗਾ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਤੇਰੇ ਇਹ ਬਰਨਾਲੇ ਦਾ ਨੰਬਰ ਹੈ, ਲੋਕਲ ਤੈਨੂੰ।
ਲੈ ਮਿੱਤਰੋ, ਲੋਕਲ ਬਰਨਾਲੇ PB 19 ਦਾ ਨੰਬਰ ਹੈਗਾ ਬਾਈ ਜੀ ਇਹਦਾ।
ਹਾਂਜੀ,
ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ ਕਿ ਪਾਵਰ ਸਟੀਅਰਿੰਗ ਆ, 14 ਦੇ ਟਾਇਰਾਂ ਨਾਲ ਬਾਈ ਜੀ, 16 ਦੇ ਟਾਇਰ ਆ ਗਏ ਬਾਈ ਜੀ।
ਨਾ ਨਾ 16 ਦੇ ਟਾਇਰ ਆ ਵੀਰੇ, 16 28 ਦੇ।
ਬਾਕੀ ਪਲੇਟਫਾਰਮ ਵਗੈਰਾ ਤੁਸੀਂ ਦੇਖ ਸਕਦੇ ਹੋ, ਸਾਈਡ ਗੇਅਰ ਆ ਗਿਆ। ਸਤਰੀ ਬਾਈ ਇਹਦੇ ਨਾਲ?
ਛਤਰੀ ਮਿਲੂਗੀ ਬਾਈ ਜੀ, ਟਾਪ ਲਿੰਕ ਮਿਲੂਗੀ, ਕਿੱਲੀਆਂ ਮਿਲਣਗੀਆਂ ਨਾਲ ਸਾਰੀਆਂ, ਕੱਲੀ ਟੂਲ ਕਿੱਟ ਤੋਂ ਬਿਨਾਂ ਸਾਰਾ ਕੁਝ ਜਿਹੜਾ ਕੰਪਨੀ ਮੈਨੂੰ ਉਹਦਾ ਨਾਲ ਮਿਲੂ।
ਠੀਕ ਹੈ। ਠੀਕ ਆ ਬਾਈ ਜੀ।
ਹਾਂਜੀ, ਡਿਮਾਂਡ 395,
12 ਮਾਡਲ ਤੇ ਡਿਮਾਂਡ ਰੂ ਬਾਈ ਜੀ? ਲੋਨ?
ਲੋਨ tractor ਤੇ 3.25 ਲੱਖ ਦਾ।
ਠੀਕ ਹੈ ਜੀ। ਕਿੰਨੇ ਲਿਆਓ?
ਹਾਂਜੀ ਹਾਂਜੀ, 50,000 ਲਿਆਓ ਤੇ tractor ਲੈ ਜਾਓ, 60,000 ਬਸ।
50,000 ਲਿਓ। ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ 3630 TXT model, plus ਵਾਲਾ ਮਾਡਲ ਆ ਬਾਈ ਜੀ, ਧੱਕੇ ਵਾਲਾ ਬੰਪਰ ਲੱਗਿਆ ਤੇ ਮਾਡਲ ਹੈਗਾ ਬਾਈ ਜੀ ਇਹ?
ਬੱਬੂ ਵੀਰੇ ਮਾਡਲ 2007 ਹੈ, ਕਾਪੀ 2008 ਦੀ ਹੈ, 75 ਤੋਂ 80 ਪੈਸੇ tractor ਦੇ ਟਾਇਰ ਹੈ, ਪਾਵਰ ਸਟੀਅਰਿੰਗ ਹੈ, 3 ਸਪੀਡ ਹੈ,
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਮਿੱਤਰੋ, 3 ਸਪੀਡ ਹੈਗਾ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਕਿ ਬਾਈ ਜੀ।
ਨੰਬਰ ਹਰਿਆਣਾ। ਬੱਬੂ ਪਹਿਲਾਂ ਭਰਾ ਨੂੰ ਦੱਸ ਦਈਏ ਗੱਲ, tractor ਤੇ ਪੈਸੇ ਬਹੁਤ ਲੱਗੇ ਆ, ਚਲਾਈ ਦਾ ਮੈਸੀ ਵਰਗਾ, ਕੋਈ ਕਮੀ ਨਹੀਂ ਨਾ tractor 'ਚ ਨਾ ਕਾਪੀ ਕਾਗਜ਼ 'ਚ।
ਠੀਕ ਹੈ ਜੀ।
ਪਰ tractor ਇਹ ਨਾ ਨਹੀਂ ਹੋਣਾ ਕਿਉਂਕਿ ਨਹੀਂ ਪਾਸਿੰਗ ਲੰਘ ਗਈ, ਨਾ ਪੰਜਾਬ ਨੰਬਰ ਨਾ ਹਰਿਆਣਾ ਨੰਬਰ ਹੈ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਬਾਕੀ ਪੈਸੇ ਲਾ ਲੈਣਗੇ ਜੇ ਪੈਸੇ ਫਿਰ ਵੀ ਨਹੀਂ ਹੋਣਾ ਜੀ।
ਬਾਈ ਜੀ 18-19 ਹਜ਼ਾਰ ਰੁਪਏ ਲਾ ਲੂ ਅਗਲਾ ਨਾ ਹੋ ਜੇ, ਪਰ ਅਗਲਾ ਕਰਵਾਉਂਦਾ ਨਹੀਂ, ਐਫੀਡੇਵਿਟ ਤੇ ਰੱਖ ਲੈਂਦਾ ਨਾ।
ਠੀਕ ਆ ਬਾਈ, ਬਾਕੀ ਘਰੇ ਚੱਲਣਾ ਉਹਦਾ। ਠੀਕ ਆ ਬਾਈ ਜੀ।
ਛਤਰੀ, ਟਾਪ ਲਿੰਕ, ਡੰਡਾ ਫੱਟੀ ਸਭ ਕੁਝ ਨਾਲ ਮਿਲੂਗਾ। ਬਸ ਡਿਮਾਂਡ ਇਹਦੀ 385, ਇਹਨੂੰ ਯਾਦ ਕਰਕੇ ਆ ਜਾਓ ਜੀ।
ਤੇ ਡਿਮਾਂਡ? ਠੀਕ ਆ ਜੀ। ਲੈ ਮਿੱਤਰੋ, ਬਾਈ ਦਾ ਚੈਨਲ ਹੈਗਾ, ਠੀਕ ਆ, ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਆ ਬਾਈ ਜੀ। ਘੁਮਾਣ tractor sale purchase, ਠੀਕ ਹੈ, ਘੁਮਾਣ tractor ਦੇ ਨਾਂ ਤੇ ਹੈਗਾ, ਠੀਕ ਹੈ ਬਾਈ ਜੀ।
ਹਾਂ, ਨਹੀਂ, ਘੁਮਾਣ tractor ਦੇ ਨਾਂ ਤੇ ਆਪਣਾ। ਹਾਂਜੀ,
ਤੇ ਇਹਦੀ ਡਿਮਾਂਡ ਰਹੀ ਸੀ ਬਾਈ ਜੀ 3,85,000 ਮੌਕੇ ਤੇ ਬਾਈ।
ਇਹਦੀ 385 ਜੀ। ਹਾਂਜੀ, 3,60,000 ਦਾ ਰੇਟ ਦੇ ਬੱਬੂ ਆਪਾਂ, 3,60,000 ਦਾ ਜੀ। 3 ਸਪੀਡ ਹੈ, ਪਾਵਰ ਸਟੀਅਰਿੰਗ ਹੈ, ਚਲਾਈ ਦਾ ਮੈਸੀ ਵਰਗਾ।
ਠੀਕ ਆ ਬਾਈ ਜੀ।
ਹਾਂਜੀ,
ਤੇ ਬਾਕੀ ਆਪਣਾ ਚੈਨਲ ਵੀ ਹੈ ਬਾਈ ਜੀ, ਹੁਣ ਤਾਂ ਦੱਸ ਦਿਓ।
ਆਪਣਾ ਭਾਈ ਪੇਜ YouTube, Instagram, Facebook ਤੇ ਆਪਣਾ ਪੇਜ ਚੱਲਦਾ ਹੈਗਾ ਘੁਮਾਣ tractor ਦੇ ਨਾਂ ਤੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਵੀ ਸਾਰੇ ਆਪਣੇ ਇਹਨਾਂ ਟਰੈਕਟਰਾਂ ਸੰਬੰਧੀ ਵੀਡੀਓ ਆਪਾਂ ਨਿੱਤ ਪਾਉਂਦੇ ਰਹਿੰਦੇ ਆ।
ਠੀਕ ਹੈ ਜੀ।
ਜਦੋਂ ਮਰਜ਼ੀ ਕੋਈ ਭਰਾ ਆ ਕੇ ਚੈੱਕ ਕਰ ਸਕਦਾ। ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ, ਕੱਲੇ ਕੱਲੇ ਨੂੰ ਫੋਟੋ ਨਹੀਂ ਪਾਈ ਜਾਣੀ, ਵੀਡੀਓ ਨੂੰ ਧਿਆਨ ਨਾਲ ਦੇਖ ਲਿਓ।
ਠੀਕ ਹੈ ਜੀ।
ਸਾਰੇ ਤੁਹਾਡੇ ਜਿਹੜੇ ਵੀਡੀਓ ਦੇਖ ਰਹੇ ਆ, ਉਹਨਾਂ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ ਹੈ ਭਰਾ, ਜਿਹੜੇ ਤੁਹਾਡੇ ਸਾਡੇ ਛੋਟੇ ਭਰਾ ਨੂੰ, ਜਿਹੜੇ ਸਾਡੇ ਇਹਦੇ ਪੇਜ ਨੂੰ ਤੁਸੀਂ ਲਾਈਕ ਕੀਤਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ।
ਠੀਕ ਹੈ ਜੀ। ਮਤਲਬ ਇੱਕ ਪਰਿਵਾਰ ਹੈਗਾ ਆਪਣਾ ਕਹਿ ਦੇਣਾ। ਠੀਕ ਹੈ।
ਤੁਹਾਡਾ ਸਾਰੇ ਦਰਸ਼ਕਾਂ ਦਾ ਬਈ ਬਹੁਤ ਬਹੁਤ ਮਿਹਰਬਾਨੀ, ਦਿਲੋਂ ਧੰਨਵਾਦ।
ਠੀਕ ਹੈ, ਧੰਨਵਾਦ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ, ਸ਼ੁਕਰੀਆ, ਮਿਹਰਬਾਨੀ।
ਲਓ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ, ਸਤਿ ਸ਼੍ਰੀ ਅਕਾਲ।